ਭਾਜੀ, ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹਸਪੀਟਲ ਦੀ ਜਿਹੜੀ ਸਿਕਿਉਰਿਟੀ ਹੈ, ਉਹਦੀ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਹੈ। ਅਸੀਂ ਬਹੁਤ ਸਾਰੀਆਂ ਜਿਹੜੀਆਂ ਚੋਰੀਆਂ ਲਗਾਤਾਰ ਹੀ ਹੁੰਦੀਆਂ, ਕੋਈ ਛੁੱਟੀ ਵਾਲਾ ਦਿਨ ਹੁੰਦਾ ਹੈ, ਉਹਦੇ 'ਚ ਲਗਾਤਾਰ ਚੋਰੀਆਂ ਮਤਲਬ ਹੁੰਦੀਆਂ ਤੇ ਅਸੀਂ ਰਿਪੋਰਟ ਵੀ ਕਰੀਦੀ ਹੈ, ਕੰਪਲੇਂਟ ਵੀ ਦੇਈਦੀ ਹੈ, ਡੀਐਸਪੀ ਸਾਹਿਬ ਨੂੰ ਵੀ ਮੇਲ ਕਰੀਦੀ ਹੈ, ਪਰ ਸਾਨੂੰ ਪੁਲਿਸ ਵਾਲਿਆਂ ਨੂੰ ਜੋ ਸਹਿਯੋਗ ਅਸੀਂ ਚਾਹੁੰਦੇ ਹਾਂ, ਉਹ ਸਾਨੂੰ ਮਿਲ ਨਹੀਂ ਰਿਹਾ। ਉਹ ਕੋਈ ਵੀ ਜਿਹੜੀ ਜਗ੍ਹਾ ਖਾਲੀ ਹੁੰਦੀ ਹਸਪੀਟਲ 'ਚ, ਭਾਵੇਂ ਵਾਰਡ ਦੇ ਬਾਥਰੂਮ ਹੋਣ, ਭਾਵੇਂ ਜਿਹੜੇ ਪਿੱਛੇ ਕੁਆਟਰ ਦੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਉਹ ਅਸੀਂ ਕਿੰਨੀ ਵਾਰੀ ਉਹਨੂੰ ਸਫਾਈ ਕਰਾ ਕੇ ਉਹਦੇ ਵਿੱਚ ਉਹ ਐਕਸਪਾਇਰਡ ਸਮਾਨ ਹੈ ਜਿਹੜਾ ਕਿ ਇੱਕ ਤਰੀਕੇ ਨਾਲ ਉਹਨੂੰ ਡਿਸਪੋਜ਼ ਕਰਨ ਦਾ ਮਤਲਬ ਤਰੀਕਾ ਹੁੰਦਾ, ਉਹਨੂੰ ਅਲਮਾਰੀ ਵਿੱਚ ਸਟੋਰ ਕੀਤਾ ਗਿਆ ਸੀ, ਉਹਨੂੰ ਤਾਲੇ ਲਾ ਕੇ ਰੱਖਿਆ ਗਿਆ ਸੀ। ਅਮਲੀਆਂ ਨੇ ਉਹ ਦਰਵਾਜ਼ਾ ਤੋੜਿਆ, ਉਹਦੀ ਕੁੰਡੀ ਤੱਕ ਵੀ ਲਾਹਤੀ। ਅੰਦਰ ਉਹਨਾਂ ਨੇ ਆਪਣਾ ਜਦੋਂ ਵੀ ਉਹ ਮਤਲਬ ਕਿ ਉਹਨਾਂ ਨੇ ਜੋ ਆਪਣਾ ਕੰਮ ਕੀਤਾ, ਉਹ ਅਲਮਾਰੀ ਉਹਨਾਂ ਨੇ ਤੋੜੀ ਕਿ ਪਤਾ ਨਹੀਂ ਸ਼ਾਇਦ ਕੋਈ ਵੇਚਣ ਵਾਲਾ ਸਮਾਨ ਮਿਲ ਜੇ ਉਹਦੇ ਅੰਦਰ। ਉਹ ਤੇ ਉਹ ਦਵਾਈਆਂ ਦਵੂਈਆਂ ਜੋ ਵੀ ਸੀ, ਉਹਨਾਂ ਦੇ ਕਿਸੇ ਕੰਮ ਦੀਆਂ ਨਹੀਂ ਸੀ, ਉਹਨਾਂ ਨੇ ਬਿਖੇਰ ਬਖੂਰ ਦਿੱਤੀਆਂ ਲੱਭਣ ਦੇ ਚੱਕਰ ਵਿੱਚ। ਪਰ ਇਹ ਸਾਡੀ ਜਿਹੜੀ ਸਿਕਿਉਰਿਟੀ ਦਾ ਮਸਲਾ ਹੈ, ਅਸੀਂ ਪੁਲਿਸ ਵਾਲਿਆਂ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ ਬਈ ਇਹਦਾ ਕੋਈ ਹੱਲ ਕਰੋ। ਪਿੱਛੇ ਸਾਡੇ ਓਟੀ ਵਿੱਚ ਦੋ ਵਾਰੀ ਲਗਾਤਾਰ ਚੋਰੀ ਹੋਈ। ਪਿੱਛੇ ਵੀ ਤੁਹਾਡੀ ਪ੍ਰੈਸ ਵਿੱਚ ਤੁਹਾਨੂੰ ਅਸੀਂ ਮਤਲਬ ਕਿ ਸਾਰੇ ਹਸਪੀਟਲ ਨੇ ਬਿਆਨ ਦਿੱਤੇ, ਤੁਸੀਂ ਪਿੱਛੇ ਉਹ ਵੀ ਵੀਡੀਓ ਸਾਰੀਆਂ ਲਾਈਆਂ ਸੀ, ਪਰ ਜਿਹੜੀ ਪ੍ਰੋਬਲਮ ਹੈ ਉਹ ਉੱਥੇ ਦੀ ਉੱਥੇ ਖੜ੍ਹੀ ਹੈ। ਦੇਖੋ, ਹੁਣ ਚੋਰਾਂ ਨੂੰ ਫੜਨਾ ਕਿਹਦਾ ਕੰਮ ਹੈ? ਤੇ ਜੇ ਕੋਈ ਪਬਲਿਕ ਪਲੇਸ ਵਿੱਚ ਕੋਈ ਇਹਨਾਂ ਨੇ ਕੋਈ ਗਸ਼ਤ ਨਹੀਂ ਕੀਤੀ ਪੁਲਿਸ ਵਾਲਿਆਂ ਨੇ ਕਿ ਕਦੀ ਦੇਖ ਲੈਣ ਕਿ ਕਿਹੜੇ ਕੁਆਟਰ 'ਚ ਉਹ ਬੈਠੇ ਹੈ, ਮਤਲਬ ਕਿ ਕੋਈ ਆਂਦਾ ਹੈ। ਹੁਣ ਇੱਕ ਆਮ ਬੰਦਾ ਤੇ ਇਹੋ ਜਿਹੇ ਬੰਦਿਆਂ ਕੋਲ ਜਾਂਦੇ ਡਰਦਾ ਹੈ ਨਾ। ਔਰ ਤਾਲੇ ਲਾਉਣ ਦਾ ਕੀ, ਤਾਲੇ ਲਗਾਉਂਦੇ ਹੈ, ਅਗਲੇ ਦਿਨ ਤਾਲੇ ਟੁੱਟ ਜਾਂਦੇ, ਅਰਲ ਤੱਕ ਉਹ ਤੋੜ ਦਿੰਦੇ ਹੈ ਕਿ ਦੁਬਾਰਾ ਅਸੀਂ ਤਾਲਾ ਵੀ, ਸਾਨੂੰ ਜੇ ਤਾਲਾ ਵੀ ਨਹੀਂ ਇਕੱਲਾ ਲੱਗਦਾ, ਸਾਨੂੰ ਅਰਲ ਵੀ ਰਿਪਲੇਸ ਕਰਨੀ ਪੈਂਦੀ ਹੈ। ਹਰ ਰੋਜ਼ ਅਸੀਂ ਆਉਂਦੇ ਹਾਂ, ਹਰ ਰੋਜ਼ ਅਸੀਂ ਇਹੀ ਕੰਮ ਕਰਦੇ ਹਾਂ, ਕਦੇ ਕਿਸੇ ਚੀਜ਼ ਨੂੰ ਤਾਲਾ ਲਗਾਉਂਦੇ ਹਾਂ, ਕਦੇ ਕਿਸੇ ਚੀਜ਼ ਨੂੰ ਤਾਲਾ ਲਗਾਉਂਦੇ ਹਾਂ। ਪਰ ਅਲਟੀਮੇਟਲੀ ਦੇਖੋ, ਇਹ ਤੇ ਤਫਤੀਸ਼ ਕਰਨਾ ਕਿ ਕੌਣ ਹੈ ਰੈਗੂਲਰ ਹਸਪਤਾਲ 'ਚ ਚੋਰੀ ਕਰ ਰਿਹਾ ਹੈ। ਇੱਕ ਦੂਸਰੀ ਗੱਲ ਹੈ ਕਿ ਜਿਹੜਾ ਓਟ ਸੈਂਟਰ ਹੈ, ਉਹ ਇੱਥੋਂ ਸਾਡੇ ਹਸਪੀਟਲ ਦੇ ਨਾਲੋਂ ਇਹ ਸ਼ਿਫਟ ਹੋਣਾ ਚਾਹੀਦਾ। ਇਹ ਕੰਮ ਸਾਰਾ ਦਾ ਸਾਰਾ ਇਹ ਨਸ਼ੇੜੀ ਅਮਲੀ, ਤੁਸੀਂ ਵੀਡੀਓ 'ਚ ਵੀ ਦੇਖਿਆ ਹੋਏਗਾ, ਉਹ ਬੰਦਾ ਪੂਰੇ ਨਸ਼ੇ ਦੇ ਹਾਲਾਤ 'ਚ ਹੈਗਾ। ਇਹ ਨਸ਼ੇੜੀ ਅਮਲੀ ਰੋਜ਼ ਇੱਥੇ 500 ਦੇ ਕਰੀਬ ਬੰਦਾ ਆ ਕੇ ਦਵਾਈ ਲੈ ਕੇ ਜਾਂਦਾ ਹੈ। ਹਸਪੀਟਲ ਦੇ ਨਾਲ ਬਿਲਕੁਲ ਬਾਜ਼ਾਰ ਵਿੱਚ ਇਹ ਓਟ ਸੈਂਟਰ ਹੈਗਾ ਔਰ ਇਹ ਸਿਰਫ ਹਸਪੀਟਲ ਹੀ ਨਹੀਂ, ਆਸ-ਪਾਸ ਦੇ ਦੁਕਾਨਦਾਰ ਵੀ ਔਰ ਸਾਰੀ ਪਬਲਿਕ ਵੀ ਇਹ ਬਹੁਤ ਪਰੇਸ਼ਾਨ ਹੈ। ਅਸੀਂ ਸਿਵਲ ਸਰਜਨ ਮੈਡਮ ਨੂੰ ਲਿਖ ਕੇ ਦਿੱਤਾ ਹੈ। ਅੱਜ ਅਸੀਂ ਫਰੈਸ਼ ਪ੍ਰਪੋਜ਼ਲ ਵੀ ਭੇਜ ਰਹੇ ਹਾਂ ਕਿ ਕਿਸੇ ਵੀ ਤਰੀਕੇ ਸਾਨੂੰ ਇਹ ਓਟ ਸੈਂਟਰ ਸ਼ਿਫਟ ਕਰਵਾਇਆ ਜਾਏ ਇੱਥੋਂ, ਇਹਦੇ ਲਈ ਕੋਈ ਆਲਟਰਨੇਟ ਬਿਲਡਿੰਗ ਦਾ ਇੰਤਜ਼ਾਮ ਕੀਤਾ ਜਾਵੇ।
ਸੋ that ਕਿ ਇਹ ਜਿਹੜਾ ਪ੍ਰੋਬਲਮ ਹੈ ਕਾਫੀ ਹੱਦ ਤੱਕ ਸੋਲਵ ਹੋ ਜਾਏਗੀ ਜੇ ਸਾਡਾ ਇਹ ਓਟ ਸੈਂਟਰ ਸ਼ਿਫਟ ਹੋ ਜਾਂਦਾ ਹੈ।
ਕਰਕੇ ਹਸਪੀਟਲ ਦਾ ਬਹੁਤ ਸਾਰਾ ਨੁਕਸਾਨ ਹੋ ਰਿਹਾ।
ਹਾਂਜੀ।
punjab ਸਰਕਾਰ ਦੀ ਮੈਡੀਸਿਨਸ ਹੈ ਜਿਹੜੀ, ਉਹਦਾ ਨੁਕਸਾਨ ਹੋ ਰਿਹਾ।
ਹਾਂਜੀ।
ਹੋਰ ਰੈਵਨਿਊ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇਹਨਾਂ ਚੋਰਾਂ ਕਰਕੇ।
ਨਹੀਂ, ਮੈਡੀਸਿਨਸ ਨਹੀਂ, ਮੈਡੀਸਿਨਸ ਦਾ ਨੁਕਸਾਨ ਨਹੀਂ ਹੁੰਦਾ ਸਰ। ਉਹ ਜਿਹੜੀਆਂ ਚੀਜ਼ਾਂ ਸੀ ਉਹ ਤੇ ਅਲਮਾਰੀ ਵਿੱਚ ਐਕਸਪਾਇਰਡ ਸੀ। ਜਿਹੜੀ ਸਾਡੀ ਫਾਰਮੇਸੀ ਹੈ, ਅਸੀਂ ਉਹਨੂੰ ਬਹੁਤ ਜ਼ਿਆਦਾ ਧਿਆਨ ਨਾਲ ਰੱਖੀਦਾ। ਅਸੀਂ ਜਿਹੜੀਆਂ ਈਵਨ ਨਸ਼ੇ ਦੀ ਗੋਲੀਆਂ, ਉਹਨਾਂ ਨੂੰ ਵੀ ਅਸੀਂ ਬੜੇ ਅੰਦਰ ਲੌਕ ਐਂਡ ਕੀ ਰੱਖੀਦਾ ਹੈ। ਉੱਥੋਂ ਤੱਕ ਤੇ ਨਹੀਂ। ਇਹ ਕਰਦੇ ਕੀ ਹੈ, ਆਕਸੀਜਨ ਪਾਈਪਾਂ ਜਿਹੜੀਆਂ ਕਿ ਤਾਂਬੇ ਦੀਆਂ ਹੁੰਦੀਆਂ, ਜਿਹੜੇ ਵੀ ਏਸੀ ਵਿੱਚ ਕਾਪਰ ਵਾਇਰਸ ਹੁੰਦੀਆਂ, ਕੋਈ ਵੀ ਵਿਕਣ ਵਾਲਾ ਸਮਾਨ ਲੋਹੇ ਦਾ ਹੁੰਦਾ ਹੈ, ਭਾਵੇਂ ਉਹ ਆਕਸੀਜਨ ਕਨਸੈਂਟਰੇਟਰ ਦੀਆਂ ਸਿਲਵਰ ਦੀਆਂ ਪਾਈਪਸ ਹੋਣ, ਕੋਈ ਵੀ ਬਲਬ, ਸਵਿਚ, ਟਿਊਬ, ਜੋ ਵੀ ਇਹ ਵੇਚ ਸਕਦੇ ਹੈ, ਇਹ ਉਹ ਚੀਜ਼ ਨੂੰ ਹੱਥ ਪਾਉਂਦੇ ਹੈ। ਮੈਡੀਸਨ ਨੂੰ ਇਹ ਹੱਥ ਨਹੀਂ ਪਾਉਂਦੇ ਕਿ ਮੈਡੀਸਨ ਦਾ ਇਹਨਾਂ ਨੂੰ ਪਤਾ ਨਹੀਂ ਚੱਲਦਾ। ਇਹ ਉਹ ਚੀਜ਼ ਪਾਉਂਦੇ ਹੈ ਜਿਹੜੀ ਕਿ ਰੈਡੀਲੀ ਵਿਕ ਜਾਂਦੀ ਹੈ, ਮਤਲਬ ਕਿ ਜਾਓ ਤੇ ਫਟਾਫਟ ਵਿਕ ਜਾਂਦੀ ਹੈ। ਜਿਹੜਾ ਬਾਕੀ ਭਾਵੇਂ 10,000 ਦੀ ਚੀਜ਼ ਹੋਵੇ, ਇਹਨਾਂ ਨੇ 100 200 ਦੀ ਆਪਣੀ ਦਿਹਾੜੀ ਬਣਾਉਣੀ ਹੈ। ਤੇ ਇਹ ਅਸੀਂ ਇਸ ਚੀਜ਼ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਹੁਣ ਅਸੀਂ ਡੀਐਸਪੀ ਨੂੰ ਵੀ ਇਸ ਇਨਸੀਡੈਂਸ, latest ਇਨਸੀਡੈਂਸ ਦੀ ਦੱਸੀ ਹੈ, ਪਰ ਹੁਣ ਉਹ ਕੁਆਟਰ 'ਚ ਅਸੀਂ ਤਾਲੇ ਲਾ ਦਿੰਦੇ ਹਾਂ, ਤਾਲਾ ਲਾ ਕੇ ਫਿਰ ਕੋਈ ਅੰਦਰ ਵੜ ਜਾਂਦਾ ਹੈ। ਇਹਦੇ ਤੇ ਕੋਈ ਪੁਲਿਸ ਵਾਲੇ ਹੀ ਹੱਲ ਕਰ ਸਕਦੇ ਆ ਇਸ ਚੀਜ਼ ਦਾ। ਅਸੀਂ ਆਪਣੇ ਸਿਵਲ ਸਰਜਨ ਮੈਡਮ ਨਾਲ ਵੀ ਉਹਨਾਂ ਨੂੰ ਲੈਟਰ ਲਿਖੀ ਹੈ, ਉਹਨਾਂ ਨਾਲ ਪਰਸਨਲੀ ਮੈਂ ਪ੍ਰੋਬਲਮ ਵੀ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਹਾਲੇ ਬਿਜ਼ੀ ਸੀ। ਉਹਨਾਂ ਨੂੰ ਮੈਂ 10 ਮਿੰਟ ਤੱਕ, ਉਹਨਾਂ ਨੇ ਕਿਹਾ ਮੈਂ ਕਾਲ ਬੈਕ ਕਰਦੀ ਹਾਂ। ਤੇ ਜੋ ਵੀ ਸਾਡੀ ਇਹੀ ਇਲਤਜਾ ਹੋਏਗੀ ਕਿ ਦੇਖੋ, ਅਸੀਂ ਵੀ ਇੱਕ ਸਰਕਾਰੀ ਮੁਲਾਜ਼ਮ ਹੈ, ਪੁਲਿਸ ਵਾਲੇ ਵੀ ਹੈ, ਜੇ ਅਸੀਂ ਆਪਾਂ ਇੱਕ ਸਰਕਾਰੀ ਇਦਾਰੇ ਦੀ ਸੇਫਟੀ ਨੂੰ ਦੇਖੋ, ਇਹ ਤੇ ਚੀਜ਼ਾਂ ਹੈ, ਜੇ ਕੱਲ ਨੂੰ ਦੇਖੋ ਕੋਈ ਮਾਲੀ ਨੁਕਸ, ਕੋਈ ਜਾਨੀ ਨੁਕਸਾਨ ਹੋ ਜਾਂਦਾ, ਸਟਾਫ ਨੂੰ ਕੋਈ ਜਾਨੀ ਨੁਕਸਾਨ ਹੋ ਜਾਂਦਾ ਹੈ, ਰਾਤੀ ਫੀਮੇਲ ਮੈਡੀਕਲ ਆਫੀਸਰਸ ਵੀ ਕੰਮ ਕਰਦੇ, ਸਾਡੀ ਫੀਮੇਲ ਸਟਾਫ ਵੀ ਹੈ, ਤੇ ਉਹ ਵੀ ਕੌਣ ਅਲਟੀਮੇਟਲੀ ਜ਼ਿੰਮੇਵਾਰ ਹੋਏਗਾ? ਇਸ ਲਈ ਪੁਲਿਸ ਵਾਲਿਆਂ ਨੂੰ ਸਾਡੀ ਮਤਲਬ ਕਿ ਪੁਰਜ਼ੋਰ ਤੁਹਾਡੇ ਥਰੂ ਹੀ ਸਿਫਾਰਿਸ਼ ਹੈ ਕਿ ਉਹ ਆ ਕੇ ਇਸ ਚੀਜ਼ ਦਾ, ਉਹਨਾਂ ਕੋਲੋਂ ਕੁਝ ਛਿਪਿਆ ਨਹੀਂ ਹੁੰਦਾ ਹੈਗਾ, ਠੀਕ ਹੈ ਨਾ? ਉਹਨਾਂ ਨੂੰ ਸਭ ਪਤਾ ਹੈ ਕੌਣ ਰੈਗੂਲਰ ਕਰ ਰਿਹਾ ਹੈ। ਅਗਰ ਉਹ ਸਾਡਾ ਸਾਥ ਦੇਣ ਤੇ ਅਸੀਂ ਇਸ ਪਬਲਿਕ ਨੂੰ ਸੇਵਾ ਜਿਹੜੀ ਵਧੀਆ ਤਰੀਕੇ ਨਾਲ ਦੇ ਸਕਾਂਗੇ, ਨਹੀਂ ਤੇ ਸਾਡੇ ਲਈ ਤਾਂ ਇਹ ਬਹੁਤ ਵੱਡੀ ਪਰੇਸ਼ਾਨੀ ਹੈ। ਇੱਕ ਸਾਡੀ ਪੁਰਜ਼ੋਰ ਅਪੀਲ ਹੈ ਕਿ ਇਹ ਜਿਹੜਾ ਓਟ ਸੈਂਟਰ ਹੈ, ਇਹ ਇੱਥੋਂ ਸ਼ਿਫਟ ਕਰਵਾਇਆ ਜਾਏ।
Punjab, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, desipunjab.